ਕਾਜਿਲ ਕਾ ਸਰਹੱਦੀ ਖੇਤਰ ਦੇ ਲੋਕ ਅੱਜ ਵੀ ਕੁਦਰਤੀ ਆਫਤਾਂ ਦੇ ਨਾਲ-ਨਾਲ ਸਰਕਾਰੀ ਬੇਰੁਕੀ ਦੀ ਮਾਰ ਵੀ ਝੱਲ ਰਹੇ ਹਨ ਜਿਸ ਕਾਰਨ ਇੱਥੋਂ ਦੇ ਗਰੀਬ ਪਰਿਵਾਰਾਂ ਦੀ ਹਾਲਤ ਕਾਫੀ ਤਰਸਯੋਗ ਬਣੀ ਹੋਈ ਹੈ ਸਰਹੱਦੀ ਪਿੰਡ ਤੇਜਰ ਹੋਲਾ ਦੇ ਰਹਿਣ ਵਾਲੇ ਸੁਰਜੀਤ ਸਿੰਘ ਦੇ ਪਰਿਵਾਰ ਦੀ ਹਾਲਤ ਵੀ ਕਾਫੀ ਤਰਸਯੋਗ ਬਣੀ ਹੋਈ ਹੈ ਉਸ ਦਾ ਮਕਾਨ ਬਿਲਕੁਲ ਖੰਡਰ ਬਣ ਚੁੱਕਾ ਹੈ ਪਰ ਸਰਕਾਰ ਜਾਂ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਉਸ ਦੀ ਬਾਹ ਨਹੀਂ ਫੜੀ ਜਾ ਰਹੀ ਸੁਰਜੀਤ ਸਿੰਘ ਨੇ ਆਪਣੀ ਹੱਡਬੀਤੀ ਸੁਣਾਉਂਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਆਏ ਹੜ੍ਹਾਂ ਅਤੇ ਬਾਰਸ਼ ਤੋਂ ਬਾਅਦ ਸੈਲਾਬ ਆ ਜਾਣ ਕਾਰਨ ਉਨ੍ਹਾਂ ਦੇ ਮਕਾਨ ਦੀਆਂ ਕੰਧਾਂ ਨੂੰ ਵੱਡੀਆਂ-ਵੱਡੀਆਂ ਦਰਾੜਾਂ ਪੈ ਗਈਆਂ ਸਨ ਉਸ ਨੇ ਦੱਸਿਆ ਕਿ ਉਸ ਦਾ ਮਕਾਨ ਬਿਲਕੁਲ ਡਿੱਗਣ ਕਿਨਾਰੇ ਹੈ ਅਤੇ ਉਸ ਨੇ ਛੱਤ ਨੂੰ ਥੰਮੀਆਂ ਲਗਾ ਕੇ ਰੋਕਿਆ ਹੋਇਆ ਹੈ ਹਾਲਾਤ ਇੰਨੇ ਖਰਾਬ ਹਨ ਕਿ ਬੱਚੇ ਮਕਾਨ ਦੇ ਅੰਦਰ ਸੌਣ ਤੋਂ ਵੀ ਡਰਦੇ ਹਨ ਕਿ ਕਿਤੇ ਛੱਤ ਜਾਂ ਕੰਧਾਂ ਡੇਗਣਾ ਪੈਣ ਉਸ ਨੇ ਦੱਸਿਆ ਕਿ ਸਰਕਾਰ ਵੱਲੋਂ ਉਨ੍ਹਾਂ ਦੇ ਪਿੰਡ ਦੀ ਜ਼ਮੀਨ ਕੱਚੀ ਹੋਣ ਕਾਰਨ ਮਕਾਨ ਦਾ ਮੁਆਵਜ਼ਾ ਵੀ ਨਹੀਂ ਮਿਲ ਰਹਾ ਇਸ ਤੋਂ ਇਲਾਵਾ ਕਿ ਇਸ ਸਸਤਾ ਵੱਲੋਂ ਵੀ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ ਜਿਸ ਕਾਰਨ ਉਹ ਇਸ ਖਸਤਾ ਹਾਲਤ ਮਕਾਨ ਵਿੱਚ ਦਿਨ ਗੁਜ਼ਾਰ ਰਹੇ ਹਨ ਉਸ ਨੇ ਪੱਕਾ ਮਕਾਨ ਬਣਾਉਣ ਲਈ ਮਦਦ ਦੀ गुहार लगाई ਹੈ ਉਸ ਤੇ ਗਵਾਂਢੀਆਂ ਨੇ ਵੀ ਉਸ ਦੀ ਤਰਸਯੋਗ ਹਾਲਤ ਬਾਰੇ ਦੱਸਦਿਆਂ ਸਰਕਾਰ ਅਤੇ ਸਮਾਜਿਕ ਸੰਸਥਾਵਾਂ ਤੋਂ ਮਦਦ ਦੀ ਮੰਗ ਕੀਤੀ ਹੈ ਮੇਰਾ ਜੀ ਸਰ ਜੀਤ ਸਿੰਘ ਨਾਮ ਹੈ ਪਿੰਡ ਮੇਰਾ ਤੇਜਰਵੇਲਾ ਇਹ ਮੰਗ ਮੇਰੀ ਮਕਾਨ ਦੀ ਹੈ ਜੀ ਮੈਨੂੰ ਕਿਧੂ ਵੀ ਸਹੂਲਤ ਨਹੀਂ ਮਿਲੀ ਨਾ ਹੀ ਕੋਈ ਸਰਕਾਰ ਵੱਲੋਂ ਤੇ ਨਾ ਹੀ ਕੋਈ ਮਤਲਬ ਸੰਸਥਾ ਵਾਲੇ ਵੱਲੋਂ ਤੇ ਮਕਾਨ ਮੇਰਾ ਬਿਲਕੁਲ ਪੈਂਚਰ ਹੋਇਆ ਪਿਆ ਡਿੱਗਣ ਵਾਲਾ ਤੇ ਛੱਤ ਸਿਰ ਤੇ ਹੈ ਨਹੀਂ ਹੁਣ ਰਹਿਣ ਨੂੰ ਤੇ ਬਹੁਤ ਮੁਸ਼ਕਲ ਹੈ ਬੱਚੇ ਅੰਦਰ ਸੌਣ ਤੋਂ ਡਰਦੇ ਨੇ ਬੱਚੇ ਅੰਦਰ ਨਹੀਂ ਵੜਦੇ ਤੇ ਮੇਰੀ ਤਾਂ ਇਹ ਮੰਗ ਹੈ ਕਿ ਇਹ ਜੇ ਸਰਕਾਰ ਵੱਲੋਂ ਹੋਵੇ ਤਾਂ ਤਾਂ ਵਧੀਆ ਹੈ ਤੇ ਜੇ ਸੰਸਥਾ ਨਾਲ ਕਰਦੇ ਹੁਣ ਤੇ ਮੈਨੂੰ ਤਾਂ ਮਕਾਨ ਮੁੜਾ ਕੇ ਦਿੱਤਾ ਜਾਵੇ ਮੇਰਾ ਬਹੁਤ ਮੁਸ਼ਕਲ ਹੈ ਸਪੋਰਟਾਂ ਲਾਈਆਂ ਵੀ ਨੇ ਤੇ ਮਕਾਨ ਸਪੋਰਟਾਂ ਤੇ ਖੜਾ ਹੈ ਆ ਵੀ ਨਹੀਂ ਆਇਆ ਜੀ ਸਾਡਾ ਨਾ ਹੀ ਮਕਾਨਾਂ ਚ ਨਾਮ ਆਇਆ ਤੇ ਨਾ ਹੀ ਮਾਵਜਾ ਚ ਆਇਆ ਸਾਡਾ ਸਾਨੂੰ ਸਰ ਕਹਿੰਦੇ ਨੇ ਵੀ 2007 ਸਾਡੀ ਜ਼ਮੀਨ ਕੱਚੀ ਹੋ ਗਈ ਸੀ ਪਹਿਲਾਂ ਹੀ ਮਾਲਕੀ ਕਰਾਈ ਸੀ ਤੇ 7 ਚ ਕੱਚੀ ਹੋ ਗਈ ਤੇ ਕੱਚੀਆਂ ਪਾਲੀਆਂ ਤੇ ਉਹਨਾਂ ਨੇ ਮਾਵਜਾ ਸਾਨੂੰ ਨਹੀਂ ਦਿੱਤਾ ਤੇ ਪਿੰਡ ਜਿਹੜਾ ਪਿੰਡ ਵੀ ਕਹਿੰਦੇ ਨੇ ਕੱਚਾ ਹੈਗਾ ਇਹ ਤੇ ਤੁਹਾਨੂੰ ਮਕਾਨਾਂ ਦਾ ਮਾਵਜਾ ਨਹੀਂ ਦਿੱਤਾ ਜਾਣਾ ਸਾਨੂੰ ਕੁਝ ਨਹੀਂ ਮਿਲ ਰਕੀ ਦੋ ਵੀ ਨਾ ਹੀ ਸੰਸਦਾਲ ਵੱਲੋਂ ਮਿਲ ਰਿਹਾ ਤੇ ਨਾ ਹੀ ਸਰਕਾਰ ਵੱਲੋਂ ਮਿਲ ਰਿਹਾ ਸਾਡੇ ਉਹ ਆਏ ਸੀ ਆ ਤੇ ਵੇਖ ਗਏ ਸੀ ਉਹਨਾਂ ਕਹਿੰਦੇ ਸੀ ਕੁਝ ਨਾ ਕੁਝ ਬਣਾ ਦੇਵਾਂਗੇ ਫਿਰ ਇਹ ਕਿਸੇ ਪਿੰਡ ਦੇ ਵਿੱਚ ਪਤਾ ਨਹੀਂ ਕਿਹੜੇ ਬੰਦੇ ਨੇ ਉਹਨਾਂ ਨੂੰ ਕਹਿਤਾ ਪਿੰਡ ਦਾ ਮਕਾਨ ਆ ਗਿਆ ਮੈਂ ਸਬੂਤ ਕਰਨਾ ਆ ਸੰਸਥਾਾਂ ਵਾਲਿਆਂ ਨੂੰ ਵੀ ਕਿ ਮੈਂ ਕਹਿੰਦਾ ਵੀ ਮੈਂ ਜਿਹੜੀ ਮਕਾਨ ਦੀ ਲਿਸਟ ਪਿੰਡ ਦੀ ਆਈ ਉਹ ਚੈੱਕ ਕੀਤੀ ਜਾਵੇ ਉਹ ਵੇਖ ਲਵਣ ਜਿਹਦੇ ਵਿੱਚ ਮੇਰਾ ਨਾਮ ਹੋਵੇ ਤੇ ਮੈਂ ਮਕਾਨ ਮੈਨੂੰ ਨਾ ਬਣਾ ਕੇ ਦੇਵਾਂ ਮੈਂ ਕੋਈ ਹੱਕਦਾਰ ਨਹੀਂ ਆ ਜੇਕਰ ਮੇਰਾ ਮਤਲਬ ਮਕਾਨ ਨਾ ਹੀ ਨਹੀਂ ਆਇਆ ਕਿਸ ਨੇ ਐਵੇਂ ਕਹਿ ਤਨਾਂ ਨੂੰ ਤੇ ਉਹਨਾਂ ਨੇ ਵਿਸ਼ਵਾਸ ਕਰ ਲਿਆ ਜੀ ਉਹ ਆ ਕੇ ਚਲੇ ਗਏ ਸੀ ਇੱਕ ਵਾਰੀ ਲਿਖ ਕੇ ਲੈ ਕੇ ਬਣਾ ਦੇਵਾਂਗੇ ਬਾਅਦ ਵਿੱਚ ਮੈਨੂੰ ਮੈਸੇਜ ਆਇਆ ਉਹਨਾਂ ਦਾ ਵੀ ਕਹਿੰਦੇ ਵੀ ਤੇਰਾ ਮਕਾਨ ਆ ਗਿਆ ਹੈ ਸਰਕਾਰ ਵੱਲੋਂ ਤੇ ਸਰ ਮੇਰਾ ਮਕਾਨ ਆਇਆ ਹੀ ਨਹੀਂ ਕੋ ਕਿਸ ਨੇ ਪਿੰਡ ਨੂੰ ਕਹਿਤਾ ਪਿੰਡ ਦਾ ਮਕਾਨ ਪੈਸੇ ਆ ਗਏ ਖਾਤੇ ਤੇ ਮੈਂ ਇਹਨਾਂ ਨੂੰ ਅੱਜ ਵੀ ਮੈਸੇਜ ਕੀਤਾ ਵੀ ਤੁਸੀਂ ਆ ਤੇ ਮੇਰਾ ਖਾਤਾ ਚੈੱਕ ਕਰ ਲਓ ਤੁਸੀਂ ਮਤਲਬ ਵੀ ਲਿਸਟ ਚੈੱਕ ਕਰ ਲਓ ਜਿਸ ਤੇ ਮੇਰਾ ਨਾਮ ਹੋਵੇ ਫਿਰ ਤੁਸੀਂ ਕਹੋ ਆ ਜੇ ਹਾਲਾ ਕਹੇ ਨੂੰ ਤਾਂ ਮਤਲਬ ਵੀ ਲੋਕ ਕੁਝ ਮਰਜੀ ਕਹਿ ਦੇਣਗੇ ਵੀ ਬਾਕੀ ਉਹ ਵੀ ਵੇਖੇ ਨੇ ਉਹ ਕਹਿੰਦੇ ਵੀ ਬਿਲਕੁਲ ਮਾੜੀ ਹਾਲਤ ਹੈ ਤੇ ਬਣਾਣਾ ਚਾਹੀਦਾ ਹੈ ਮੈਂ ਤਾਂ ਜੀ ਮੰਗ ਕਰਨਾ ਕਿ ਮੈਨੂੰ ਮਕਾਨ ਬਣਾ ਕੇ ਦਿੱਤਾ ਜਾਵੇ ਮੈਨੂੰ ਵਾਦ ਤੋਂ ਵਾਦ ਮਦਦ ਕੀਤੀ ਜਾਵੇ ਮੇਰਾ ਬਹੁਤ ਬੁਰਾ ਹਾਲ ਹੈ ਮੇਰਾ ਨਾਮ ਜੀ ਪਰਮਜੀਤ ਸਿੰਘ ਪਿੰਡ ਤੇ ਅਜਰਹੇਲਾ ਗੱਟੀ ਨੰਬਰ ਦਿਨ ਕਹਿੰਦੇ ਇਹ ਜ਼ਮੀਨ ਏ 2023 ਵਿੱਚ ਤਾਂ ਮਕਾਨ ਕਿਸੇ ਮਲਚਾਇਆ ਚੋਗ ਹੈ ਹੀ ਕਈਆਂ ਦੇ ਤੇ ਉਦੋਂ ਤੋਂ ਮੰਨ ਲਓ ਜ਼ਮੀਨ ਕੱਚੀ ਉਦੋਂ ਵੀ ਹੈਗੀ ਸੀ ਨਾ ਤੇ ਹੁਣ ਕਹਿੰਦੇ ਨੇ ਜ਼ਮੀਨ ਕੱਚੀ ਹੈਗੀ ਹੈ ਜਿਨ੍ਹਾਂ ਦੀ ਮਾਲਕੀ ਚ ਹੈਗੀ ਉਹਨਾਂ ਨੂੰ ਮਕਾਨ ਚ ਵਾਈ ਜਾਂਦੇ ਆ ਤੇ ਕਿੰਨਾ ਦੀ ਮਲ ਪਿੰਡ ਵਿੱਚ ਗਈ ਕਹਿੰਦੇ ਲਾਲ ਲਕੀਰ ਜਿੰਨੀ ਹੈਗੀ ਕਿਵੇਂ ਪਤਾ ਨਹੀਂ ਸਰਕਾਰ ਨੂੰ ਪਤਾ ਨਹੀਂ ਤੇ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਮਕਾਨ ਵੀ ਕੱਚੀ ਵਾਲ ਨਹੀਂ ਦੇਣ ਤੇ ਨਾ ਹੀ ਮਾਜਵਾ ਜਿਨ੍ਹਾਂ ਜ਼ਮੀਨਾਂ ਕੱਚੀਆਂ ਹੋਈਆਂ ਸੀ ਉਹਨਾਂ ਨੂੰ ਦਿੱਤਾ ਸੀ 2023 ਵਿੱਚ ਗਰਦਾਵਰੀ ਜਿਨ੍ਹਾਂ ਦੀ ਹੈਗੀ ਸੀ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ ਸੀ ਤੇ 2007 ਵਾਲੇ ਤੇ ਗਰੀਬਾਂ ਨੂੰ ਉਦੋਂ ਵੀ ਨਹੀਂ ਮਿਲਿਆ ਤੇ ਹੁਣ ਵੀ ਨਹੀਂ ਮਿਲਿਆ ਆਪਣੇ ਤੇ ਇਧਰ ਹੋਇਆ ਲੈ ਵਿੱਚ ਘੜ ਤੋਂ ਘੜ ਵਿੱਚ 7-800 ਕਿਲਾ ਕਰਤੀ ਹੋ ਡੱਕਰ ਵਿਲਾ ਦੀ ਮਿਲਾ ਕੇ ਪੱਕੀ ਵਿਗੀ ਪੱਕੀ ਵਾਲੇ ਨੂੰ ਮਿਲ ਵੀ ਗਿਆ ਮੁਆਵਜ਼ਾ 20000 ਮਨ ਲਓ ਕਿੱਲੇ ਦਾ ਤੇ ਕਈ ਅਜੇ 10 ਘਰ ਕੋ ਰਹਿੰਦੇ ਨੇ ਅਜੇ ਪਿਛੇ ਐਮਐਨ ਆਉਣ ਵਾਲੇ ਨੇ ਫਲੱਡ ਆਇਆ ਤੇ ਅਜੇ ਨਹੀਂ ਇਹਨਾਂ ਨੂੰ ਮਿਲਿਆ ਕਦੇ ਪਟਵਾਰੀ ਕਾਪੀ ਮੰਗਵਾਈ ਜਾਂਦੇ ਨੇ ਹੋਰ ਮੰਗਾਓ ਕਦੇ ਆ ਦਿਨ ਖਾਤਾ ਨਵਾਂ ਦੇਓ ਕਦੇ ਵਿਚਾਰੇ ਗੇੜੇ ਮਾਰ ਮਾਰ ਤੋਂ ਨੇ ਤਾਂ ਪੈਸੇ ਉੱਤੇ ਲਾ ਦਿੱਤੇ ਵੀ ਫਿਰ ਨਹੀਂ ਐ ਨਾ ਸਾਰੇ ਸਾਰੇ ਮੰਲੋ ਜੀ ਦਰਾੜਾਂ ਆ ਗਈਆਂ ਨੇ ਕੋਈ ਨਹੀਂ ਮਕਾਨ ਬਚਾ ਪਾਣੀ ਮਣੇ ਮਣੇ ਲੱਗਿਆ ਰਿਹਾ ਨਾ ਉਹਦੇ ਕੰਧ ਦਰਾੜਾਂ ਕਰਨ ਸਾਰੇ ਵਿਛੱਤਾ ਮਾੜੀ ਮੋਟੀ ਬਚੀਆਂ ਖੜੀਆਂ ਤੇ ਕੰਧਾਂ ਨੇ ਜ ਕੰਧਾਂ ਹੀ ਨਹੀਂ ਕਿਤੇ ਛੱਤ ਉੱਤੇ ਪੈਣੀ ਇਹਦੇ ਬਾਰੇ ਮੰਗ ਕਰਨੇ ਵੀ ਅੱਜ ਪਾਣੀ ਕੱਚੀ ਹੈ ਜਾਂ ਪੱਕੀ ਸਾਰੇ ਗਰੀਬਾਂ ਨੂੰ ਮਕਾਨ ਜਿੰਨਾ ਵਿੱਚ ਕਿਸੇ ਦਾ ਬਣਦਾ ਉਹਨਾਂ ਮਾਜਵਾ ਦਿੱਤਾ ਜਾ ਮਕਾਨ ਦਰਾਰ ਦੇ ਜਿੰਦਾ ਡਿੱਗਾ ਉਹਨੂੰ ਪੂਰਾ ਦਿੱਤਾ ਜਾਵੇ ਜਿੰਦਾ ਕੋਈ ਦਰਾੜ ਹੈਗੀ ਹੈ ਉਹਦੇ ਮੰਨ ਲਓ ਕੰਧਾਂ ਦੀ ਮਰਮਮਤ ਕਰਾਈ ਜਾਵੇ ਆਪਾਤ ਕਰਾ ਲਵੇ ਸਰਕਾਰ ਆ ਤੇ ਵਿਛਤਾਂ ਦੀ ਬਚ ਸਕੇ ਆ ਮੈਂ ਜੀ ਯਾਰ ਬਜਤ ਸਿੰਘ ਪਿੰਡ ਮੇਰਾ ਤੇਜਰ ਵਿਹਲਾ ਸਨ 1968 ਬਾਅਦ ਤੋਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਰਹਿ ਰਹੇ ਹਾਂ ਜਦੋਂ ਕਿ ਸਨ 1971 ਦੀ ਜੰਗ ਲੱਗੀ ਸੀ ਜਾਂ 65 ਦੀ ਲੱਗੀ ਸੀ ਜਾਂ ਮੰਨ ਲਿਆ ਕੇ ਕੋਈ ਹੋੜ ਮੁਸੀਬਤਾਂ ਆ ਰਹੀਆਂ ਰਹੀਆਂ ਨੇ ਤੋ ਕਾਂਗਰਸ ਸਰਕਾਰ ਸਾਨੂੰ ਮਕਾਨਾਂ جھੋਂਪੜੀਆਂ ਦੇ ਵੀ ਮਤਲਬ ਪੈਸੇ ਦਿੰਦੀ ਰਹੀ ਏ ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਮਤਲਬ ਇਹ ਜਿਹੜੀ ਜ਼ਮੀਨਾਂ ਸੀ ਮਾਲਕੀ ਕਰਵਾਈਆਂ ਸੀ ਪੰਜਾਬ ਸਰਕਾਰ ਨੇ ਸਾਡੇ ਕੋਲ ਪੈਸੇ ਹੋਂਦੇ ਵਸੂਲੇ ਨੇ ਪੰਜਾਬ ਸਰਕਾਰ ਨੇ ਸਾਨੂੰ ਰਜਿਸਟਰੀਆਂ ਕਰਕੇ ਦਿੱਤੀਆਂ ਸੀ ਇੰਤਕਾਲ ਸਾਡੇ ਨਾਂ ਚੜੇ ਸੀ ਕਈ ਲੋਕਾਂ ਨੇ ਸਾਡਿਆਂ ਨੇ ਉਹ ਜ਼ਮੀਨ ਮਾਲਕੀ ਕਰਵਾ ਕੇ ਲੋਨ ਵੀ ਲਏ ਸੀ ਲੇਕਿਨ ਉਹਦੇ ਵਿੱਚ ਮਸਲਾ ਇਸ ਚੀਜ਼ ਦਾ ਸੀ ਸਾਨੂੰ ਅਗਲਾ ਲੰਮਾ ਚੌੜਾ ਨਹੀਂ ਪਤਾ ਬਾਕੀ ਲੋਕ ਇਹ ਗੱਲ ਕਹਿੰਦੇ ਨੇ ਵੀ ਜਿਹੜੀ ਬਠਿੰਡੇ ਥਰਮਲ ਪਲੈਂਟ ਦੀ ਜ਼ਮੀਨ ਹੈਗੀ ਸੀ ਉਹ ਸੀ ਜ਼ਮੀਨ ਸੈਂਟਰ ਸਰਕਾਰ ਦੀ ਬਾਦਲਾ ਨੇ ਮਤਲਬ ਉਹ ਜਿਹੜਾ ਥਰਮਲ ਪਲੈਂਟ ਬੰਦ ਕਰਕੇ ਆਪ ਦੇ ਰਿਸ਼ਤੇਦਾਰਾਂ ਨੂੰ ਜਾਂ ਸਾਥ ਸੰਬੰਧੀਆਂ ਨੂੰ ਕਿਸੇ ਨੂੰ ਵੀ ਉਹ ਜ਼ਮੀਨ ਦਿੱਤੀ ਜਿੰਦੇ ਕਰਕੇ ਜ਼ਮੀਨ ਦਾ ਕੇਸ ਕੀਤਾ ਗਿਆ 2007 ਦੇ ਵਿੱਚ ਜਿਹੜੀ ਜ਼ਮੀਨ ਮਾਲਕੀ ਹੋਈ ਸੀ ਉਹ ਸਾਰੀ ਕੱਚੀ ਕੀਤੀ ਸਾਡੀ ਮੰਗ ਇਹ ਹੈਗੀ ਹੈ ਸਰਕਾਰਾਂ ਨੂੰ ਵੀ ਔਰ ਅਫਸਰਾਂ ਨੂੰ ਵੀ ਵੀ ਜਿਹੜੀ 2007 ਵਿੱਚ ਪੱਕੀ ਹੋਈ ਏ ਚਾਹੇ ਮੰਨ ਲੇ 8 ਵਿੱਚ ਪੱਕੀ ਹੋਈ ਏ ਜੇ ਰੋਲਾ ਸੈਂਟਰ ਜ਼ਮੀਨ ਦਾ ਏ ਤਾਂ ਸੈਂਟਰ ਵਾਲੇ ਆਪਦੀ ਜ਼ਮੀਨ ਜਿਹੜੀ ਕੱਚੀ ਕਰ ਰਹਿਣ ਜਿਹੜੀ ਪੰਜਾਬ ਸਰਕਾਰ ਦੀ ਜ਼ਮੀਨ ਏ ਉਹ ਕੱਚੀ ਨਹੀਂ ਹੋਣੀ ਚਾਹੀਦੀ ਇਹਨਾਂ ਗਰੀਬਾਂ ਲੋਕਾਂ ਨੇ ਪਤਨੇ ਦਿਹਾੜੀ ਤੋਂ ਪਰ ਰਿਸ਼ਤੇਦਾਰਾਂ ਸਾਖਸ ਬਣਿਆ ਨੂੰ ਠੱਗ ਠਗਾ ਕੇ ਪੈਸਾ ਭਰਿਆ ਇਹਨਾਂ ਦਾ ਹੱਕ ਜਿਹੜਾ ਹੈਗਾ ਇਹਨਾਂ ਨੂੰ ਮਿਲਣਾ ਚਾਹੀਦਾ ਤਾਂ ਕਿ ਜੇ 23 ਵਿੱਚ ਪਾਣੀ ਆਇਆ ਉਦੋਂ ਕੁਝ ਲੋਕਾਂ ਨੂੰ ਮਤਲਬ ਕਬਜ਼ੇ ਵਾਲੀ ਜ਼ਮੀਨ ਦੇ ਵੀ ਮਕਾਨਾਂ ਦੇ ਪੈਸੇ ਮਿਲੇ ਨੇ ਕੁਝ ਲੋਕ ਰਹਿ ਗਏ ਅੱਜ ਘੜੀ ਇਥੇ ਆ ਗਈ ਇਹ ਵੀ ਮਤਲਬ ਜਿਹੜੀ ਮਾਲਕੀ ਗਈ ਜੀ ਉਹਨਾਂ ਨੂੰ ਮਾਲੇ ਪੈਸੇ ਦਿੱਤੇ ਜਮਣ ਜਿਹੜੇ ਕੱਚੀਆਂ ਵਾਲੇ ਨੂੰ ਨਮ ਚੱਲੇ ਜਾਂਦੇ ਸਾਡੀ ਮੰਗ ਇਹ ਗਈ ਹੈ ਵੀ ਕਈ ਲੋਕ ਜ਼ਮੀਨ ਕਿਸੇ ਹੋਰ ਦੇ ਨਾਮ ਹੈ ਮਾਲਕੀ ਹੋਰ ਬੋਲਦੀ ਹੈ ਮਕਾਨ ਕਿਸੇ ਹੋਰ ਦਾ ਬਤੇ ਕਬਜ਼ੇ ਤੌਰ ਤੇ ਬਣਿਆ ਹੋਇਆ ਜੀ ਉਹਨਾਂ ਨੂੰ ਮਤਲਬ ਮਕਾਨਾਂ ਦੇ ਪੈਸੇ ਮਿਲ ਸਕਦੇ ਨੇ ਤੇ ਫਿਰ ਇਹਨਾਂ ਲੋਕਾਂ ਨੂੰ ਵੀ ਮਿਲਨੇ ਚਾਹੀਦੇ ਨੇ ਕਿਉਂਕਿ ਜ਼ਮੀਨ ਭਾਵੇਂ ਸਰਕਾਰ ਦੀ ਹੈ ਕਬਜ਼ਾ ਤਾਂ ਇਹਨਾਂ ਦਾ ਹੈ ਮਕਾਨ ਟੰਪੜੀ ਦੇ ਵਿੱਚ ਇਹਨਾਂ ਨੇ ਬਣਾਈ ਨੇ ਇਹ ਰਹਿ ਰਹੇ ਨੇ ਅੱਜ ਇਹਨਾਂ ਦੇ ਮਕਾਨ ਜਿਹੜੇ ਨੇ ਮੀਂਹ ਨਾਲ ਪਾਣੀਆਂ ਨਾਲ ਖਰਾਬ ਹੋ ਗਏ ਨੇ ਡਿੱਗਣ ਵਾਲੇ ਨੇ ਬੱਚੇ ਅੰਦਰ ਸੌਂਦੇ ਨਹੀਂ ਉਹਨਾਂ ਨੂੰ ਆਪਦੀ ਜਾਨ ਦਾ ਖਤਰਾ ਹੈ ਸਮਾਨ ਰੱਖਣ ਨੂੰ ਅੰਦਰ ਨੰਦਾ ਜੀ ਨਹੀਂ ਕਰਦਾ ਇਹ ਲੋਕ ਜਿਹੜੇ ਨੇ ਗਰੀਬ ਨੇ ਕਿਉਂਕਿ ਜੇ 1971 ਤੋਂ 65 ਤੋਂ ਲੈ ਤੇ ਇਹਨਾਂ ਲੋਕਾਂ ਨੂੰ ਅੱਜ ਤੱਕ ਮਾਰ ਪੈਂਦੀ ਹੈ ਜੀ ਕਦੇ ਜੰਗ ਦੀ ਮਾਰ ਪੈ ਗਈ ਕਦੇ ਫਲੱਡ ਦੀ ਪੈ ਗਈ ਕਦੇ ਮਤਲੇ ਮੈਣਾ ਲੱਗ ਗਈਆਂ ਕਦੇ ਤੇਜੀ ਮਨ ਅੱਜ ਮਨ ਲੌਕਡਾਊਨ ਹੋ ਗਿਆ ਨੇ ਲੌਕਡਾਊਨ ਹੋ ਗਿਆ ਬੰਦੇ ਦਿਹਾੜੀ ਮਜ਼ਦੂਰੀ ਕਰਨ ਤੋਂ ਘਰੇ ਬਹਿ ਕੇ ਭੁੱਖੇ ਰਹਿ ਕੇ ਕਉਕੀ ਜੇ ਲਾਕਡਾਊਨ ਖੁੱਲਨੇ ਕਾ ਮਜ਼ਦੂਰੀ ਕਰਨਗੇ ਜੇ ਲਾਕਡਾਊਨ ਲੱਗੇ ਅੰਦਰੋਂ ਬੰਦਾ ਬਾਹਰ ਨਹੀਂ ਨਿਕਲ ਸਕਦਾ ਮਜ਼ਦੂਰੀ ਨਹੀਂ ਕਰ ਨਹੀਂ ਸਕਦਾ ਘਰੇ ਖਾਣ ਨੂੰ ਕੋਈ ਚੀਜ਼ ਨਹੀਂ ਇਹਨਾਂ ਲੋਕਾਂ ਦੇ ਜਿਹੜਾ ਕੋਈ ਬਾਹਰ ਦੇ ਲੋਕ ਐਵੇਂ ਤਵਾ ਲਾ ਦਿੰਦੇ ਨੇ ਜੀ ਇਹਨੂੰ ਫਲਾਣੀ ਚੀਜ਼ ਮਿਲ ਗਈ ਉਹ ਮਿਲ ਗਈ ਸਾਡਾ ਕਹਿਣ ਦਾ ਪਹਾ ਬੇਗਾ ਵੀ ਉਹਦੀ ਇਨਕੁਆਰੀ ਕਰਨ ਚੈੱਕ ਕਰਨ ਵੀ ਇਸ ਬੰਦੇ ਨੂੰ ਇਹ ਚੀਜ਼ ਮਿਲੀ ਹੈ ਜਾਂ ਨਹੀਂ ਮਿਲੀ ਜਾਂ ਇਹ ਬੰਦਾ ਇਹ ਚੀਜ਼ ਦੇ ਲੈਣ ਦੇ ਹੱਕਦਾਰ ਹੈਗਾ ਕਿ ਨਹੀਂ ਜੇ ਉਹ ਹੱਕਦਾਰ ਹੈਗਾ ਲੈਣ ਦਾ ਤੇ ਸਾਡਾ ਵੀ ਫਰਜ਼ ਬਣਦਾ ਹੈ ਜਿਹੜੇ ਅਸੀਂ ਆਂਡ ਗਵਾਂਡੇ ਕਿਹਾ ਜਾਂ ਸਾਡੀ ਗ੍ਰਾਮ ਪੰਚਾਇਤੇ ਉਹਨਾਂ ਦਾ ਵੀ ਹੱਕ ਬਣਦਾ ਵੀ ਉਹਨਾਂ ਲੋਕਾਂ ਦੀ ਮਦਦ ਕਰਨ ਉਹਨਾਂ ਦੇ ਪਿੱਛੇ ਖੜਨ ਉਹਨਾਂ ਨੂੰ ਕਹਿਣ ਵੀ ਇਹਨਾਂ ਦੇ ਹੱਕ ਹੈਗੇ ਇਹਨਾਂ ਨੂੰ ਇਹ ਦਿੱਤਾ ਜਾਵੇ ਕਾਫੀ ਲੋਕ ਦੇ ਕੰਮ ਸੇ ਕੰਪਨ 600 ਘਰ ਬਣ ਜਾਣਾ ਜਿਨ੍ਹਾਂ ਨੂੰ ਨਹੀਂ ਮਿਲੇ ਵਿੱਚੋਂ ਛਾਂਟੇ ਨੇ 35 36 ਕੁ ਪਿੰਡ ਮੰਨ ਲੇ ਦੋਹਾਂ ਪਿੰਡਾਂ ਦੇ ਲੈਏ ਨੇ ਜਿਨ੍ਹਾਂ ਦੇ ਮਾਲਕੇ ਚਹਾਣੀਆਂ ਸ਼ੋਕ ਕਰਾ ਦਿੱਤੀਆਂ ਮਾੜੀ ਮਾੜੀ ਮੋਡੀਆਂ ਉਹ ਲੈ ਨੇ ਬਾਕੀ ਤਾਂ ਜਿਹੜਾ 5 600 ਘਰ ਇਸ ਪਿੰਡ ਦਾ ਹੈਗੇ ਜਾਂ ਹੋਰ ਸਾਡੇ ਨਾਲ ਆਸ-ਪਾਸ ਪਿੰਡ ਲੱਗਦੇ ਨੇ ਯੇ ਰਾਮ ਸਿੰਘ ਬਹਿਣੀ ਹੋ ਗਈ ਪਰ ਜੰਗੜ ਬਹਿਣੀ ਇੱਕ ਨੰਬਰ ਰੇਤੇ ਵਾਲੀ ਗਲਾਬਾ ਇਧਰ ਮਾਲ ਇੱਕ ਸਕੰਦ ਦੋਨਾ ਸਿਕੰਦਰੀ ਆ ਗਈ ਹੋਰ ਸਾਡੇ ਨਾਲ ਆਸਪਾਸ ਜਿਹੜੇ ਪਿੰਡ ਰਹਿੰਦੇ ਨੇ ਕਈ ਪਿੰਡ ਦੇ ਵਿੱਚ ਇਹ ਰੌਲਾ ਚੱਲ ਰਿਹਾ ਵੀ ਉਹਨਾਂ ਦਾ ਜਿਹੜਾ ਹੱਕ ਨੇ ਉਹਨਾਂ ਨੂੰ ਨਹੀਂ ਮਿਲ ਰਿਹਾ ਇਹ ਸਾਨੂੰ ਵੀ ਬੇਨਤੀ ਹੈ ਸਰਕਾਰਾਂ ਨੂੰ ਵੀ ਔਰ ਸੰਸਦ ਵਾਲੇ ਵੀ ਜਿਹੜੇ ਮਨ ਲੈ ਸਾਡੀ ਅੱਗੇ ਸੇਵਾ ਦੋ ਮਹੀਨੇ ਕਰਦੇ ਰਹੇ ਨੇ ਅਗਾ ਫਿਰ ਉਹਨਾਂ ਨੂੰ ਅਪੀਲ ਕਰਨੇ ਵੀ ਇਹਨਾਂ ਲੋਕਾਂ ਦਾ ਸਾਥ ਦੇਵਣ ਇਹਨਾਂ ਦਾ ਹੱਥ ਫੜਨ ਤਾਂ ਕਿ ਇਹਨਾਂ ਦੇ ਜਿਹੜੇ ਮਕਾਨ ਨੇ ਜਾਂ ਇਹਨਾਂ ਦੇ ਜਿਹੜੇ ਦੁੱਖ ਤਕਲੀਫਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ